ਉਹ ਜੁੜਿਆ ਹੋਇਆ ਸੀ निरंकार ਨਾਲ, ਪਰਮ ਆਨੰਦ ਦੀ ਅਵਸਥਾ ਸੀ। ਉਹਦਾ ਮੂਲ ਕਾਰਨ ਕੀ ਸੀ? ਕਿਉਂਕਿ ਉਸ ਬੱਚੇ ਤੇ ਕਿਸੇ ਦਾ ਪ੍ਰੈਸ਼ਰ ਨਹੀਂ ਸੀ, ਕਿਸੇ ਦਾ ਪ੍ਰਭਾਵ ਨਹੀਂ ਸੀ, ਕਿਸੇ ਦਾ ਅਧਿਕਾਰ ਨਹੀਂ ਸੀ। ਇੱਕ ਹੋਰ ਕਮਾਲ ਦੀ ਗੱਲ, ਮਾਂ ਕਿਤਨੀ ਵੀ ਗਰਮੀ ਵਿੱਚ ਬੈਠੀ ਹੋਵੇ, ਕਿਤਨੀ ਵੀ ਤਪਸ ਹੋਵੇ, ਪਰ ਉਸ ਬੱਚੇ ਨੂੰ ਤਪਸ ਮਹਿਸੂਸ ਨਹੀਂ ਹੁੰਦੀ। ਮਾਂ ਕਿਤਨੀ ਹੀ ਠੰਡ ਵਿੱਚ ਬੈਠੀ ਹੋਵੇ, ਕੰਬਦੀ ਪਈ ਹੋਵੇ, ਲੇਕਿਨ ਗਰਭ ਵਿੱਚ ਜਿਹੜਾ ਬੱਚਾ ਹੈ ਉਸ ਨੂੰ ਕੋਈ ਫਰਕ ਨਹੀਂ ਪੈਂਦਾ। ਇਹਦਾ ਕਾਰਨ ਕੀ ਹੈ? ਇਹਦੇ ਪਿੱਛੇ ਇੱਕ ਛੋਟੀ ਜਿਹੀ ਇੱਕ ਗਾਥਾ ਚੱਲਦੀ ਹੈ, ਪਰ ਇਸ ਨੂੰ ਬੜੀ ਗਹਿਰਾਈ ਨਾਲ ਸਮਝਣਾ। ਅਕਸਰ ਕਿਹਾ ਜਾਂਦਾ ਹੈ ਕਿ ਜੋ ਵਿਸ਼ਨੂੰ ਜੀ ਮਹਾਰਾਜ ਨੇ, ਉਹਨਾਂ ਦਾ ਨਿਵਾਸ ਸਮੁੰਦਰ ਵਿੱਚ ਹੁੰਦਾ ਹੈ। ਇਹ ਗਾਥਾ ਆਪ ਜੀ ਨੇ ਸੁਣੀ ਹੈ। ਔਰ ਜੋ ਸਮੁੰਦਰ ਹੈ ਉਹ ਯਕਦਮ ਖਾਰਾ ਹੈ, ਲਵਣ ਹੈ ਉਹਦੇ ਵਿੱਚ, ਲੇਕਿਨ ਉੱਥੇ ਉਹ ਵਿਸ਼ਰਾਮ ਕਰਦੇ ਪਏ। ਤੋ ਕੁਝ ਗ੍ਰੰਥਾਂ ਦਾ ਕਹਿਣਾ ਹੈ ਕਿ ਉਹ ਜੋ ਪਰਮ ਜੋਤ ਹੈ ਵਿਸ਼ਨੂੰ ਜੀ ਮਹਾਰਾਜ, ਬਸ ਉਸੇ ਦੀ ਹੀ ਅੰਸ਼ ਜੋ ਗਰਭ ਵਿੱਚ ਪਲਦੀ ਪਈ ਹੈ, ਤੇ ਗਰਭ ਵਿੱਚ ਵੀ ਜੋ ਪਾਣੀ ਹੈ ਮਾਤ ਗਰਭ ਵਿੱਚ, ਉਹ ਵੀ ਖਾਰਾ ਹੈ, ਉਹਦੇ ਵਿੱਚ ਵੀ ਲਵਣ ਹੈ, ਔਰ ਉਤਨਾ ਹੀ ਲਵਣ ਹੈ ਜਿਤਨਾ ਲਵਣ ਸਮੁੰਦਰ ਵਿੱਚ ਹੈ। ਫਿਰ ਉਸ ਨੂੰ ਨਾ ਗਰਮੀ ਲੱਗਦੀ ਹੈ ਨਾ ਸਰਦੀ ਲੱਗਦੀ ਹੈ, ਉਹ ਆਨੰਦ ਦੀ ਅਵਸਥਾ ਵਿੱਚ ਹੈ। ਜਦੋਂ ਉਸ ਬੱਚੇ ਦਾ ਜਨਮ ਹੋਇਆ ਤਾਂ ਜਿਹੜੇ ਧਿਆਨੀ ਪੁਰਸ਼ ਹਨ ਉਹ ਕੀ ਕਹਿੰਦੇ ਨੇ? ਕਹਿੰਦੇ ਨੇ ਬੱਚੇ ਦਾ ਜਨਮ ਹੋਇਆ, ਬੱਚਾ ਰੋਂਦਾ ਪਿਆ ਹੈ, ਉਹਦਾ ਮੂਲ ਕਾਰਨ ਹੈ ਕਿ ਉਸ ਨੂੰ ਆਨੰਦ ਤੋਂ ਧਕੇਲਿਆ ਗਿਆ ਹੈ, ਉਹਨੂੰ ਸਵਰਗ ਤੋਂ ਬਾਹਰ ਕੱਢਿਆ ਗਿਆ ਹੈ, ਬੱਚਾ ਹੁਣ ਰੋਂਦਾ ਹੈ। ਜਦੋਂ ਉਹ ਬੱਚਾ ਰੋਂਦਾ ਹੈ ਤਾਂ ਫਿਰ ਮਾਂ ਕੀ ਕਰਦੀ ਹੈ? ਉਹਦੀ ਪੂਰੀ ਵਿਵਸਥਾ ਕਰਦੀ ਹੈ, ਉਹਦੇ ਅੱਗੇ ਪਿੱਛੇ ਘੁੰਮਦੀ ਰਹਿੰਦੀ ਹੈ ਤਾਂ ਕਰਕੇ ਕਿ ਬੱਚੇ ਨੂੰ ਸ਼ਾਂਤੀ ਅਨੁਭਵ ਹੋਵੇ।
ਜਿਹੜੀ ਉਹ ਪਰਮ ਸ਼ਾਂਤੀ ਗਰਭ ਵਿੱਚ ਸੀ, ਬਸ ਉਸੇ ਨੂੰ ਲੈ ਕੇ ਮਨੁੱਖ ਸਾਰੀ ਜ਼ਿੰਦਗੀ ਭੱਜਦਾ ਹੈ ਕਿ ਉਹ ਜਿਹੜੀ ਸ਼ਾਂਤੀ ਮੈਨੂੰ ਕਦੇ ਨਸੀਬ ਹੋਈ ਸੀ, ਉਹ ਹੁਣ ਕਿਉਂ ਨਹੀਂ ਹੋ ਰਹੀ। ਫਿਰ ਕਦੇ ਉਹ ਕਾਬਾ ਜਾਏਗਾ, ਕਦੇ ਕੈਲਾਸ਼ ਜਾਏਗਾ, ਕਦੇ ਹਿਮਾਲਿਆ ਦੀ ਗੁਫਾ ਵਿੱਚ ਜਾਏਗਾ। ਔਰ ਗੁਫਾ ਵੀ ਇਸ ਤਰ੍ਹਾਂ ਦੀ ਬਣਾਉਂਦੇ ਨੇ ਰਿਸ਼ੀ, ਜਿਵੇਂ ਉਹਦਾ ਆਕਾਰ ਮਾਤ ਗਰਭ ਵਰਗਾ ਹੋਵੇ। ਆਪ ਜੀ ਕਦੇ ਹਿਮਾਲਿਆ ਜਾ ਕੇ ਦੇਖੋ, ਗੁਫਾ ਇਸ ਤਰ੍ਹਾਂ ਦੀ ਬਣੀ ਹੈ ਜਿਵੇਂ ਹੂਬਹੂ ਮਾਤ ਗਰਭ ਹੋਵੇ। ਅੰਦਰ ਬੈਠ ਕੇ ਧਿਆਨ ਕਰਦੇ ਨੇ ਔਰ ਉਸੇ ਤਰ੍ਹਾਂ ਜਿਵੇਂ ਮਾਂ ਦੇ ਗਰਭ ਵਿੱਚ ਸੀ। ਜਦੋਂ ਬੀਬੀ ਨੇ ਸ਼ਬਦ ਸੁਣਾਇਆ, ਆਨੰਦ ਰੂਪ ਰਮਿਓ ਸਭ ਮਧੇ, ਸਾਰਿਆਂ ਦੇ ਵਿੱਚ ਉਹ ਆਨੰਦ ਰੂਪ ਬੈਠਾ ਹੋਇਆ, ਸਾਰਿਆਂ ਦੇ ਵਿੱਚ। ਤਾਂ ਫਿਰ ਆਪ ਜੀ ਭੁੱਲ ਕਿਉਂ ਗਏ ਹੋ? ਜਦੋਂ ਆਨੰਦ ਰੂਪ ਬੈਠਾ ਹੈ ਤੇ ਭੁੱਲ ਕਿਉਂ ਗਏ ਹੋ? ਅੱਜ ਹਰ ਇੱਕ ਮਨੁੱਖ ਚਿੰਤਾ ਵਿੱਚ, ਆਨੰਦ ਤਾਂ ਹੈ ਹੀ ਨਹੀਂ। ਬਾਣੀ ਕਹਿੰਦੀ ਹੈ ਉਹ ਆਨੰਦ ਸਾਰਿਆਂ ਦੇ ਵਿੱਚ ਮੌਜੂਦ ਹੈ, ਫਿਰ ਸਾਨੂੰ ਆਨੰਦ ਕਿਉਂ ਨਹੀਂ ਆ ਰਿਹਾ? ਬਸ ਇਸ ਨੂੰ ਥੋੜਾ ਜਿਹਾ ਸਮਝਣਾ। ਜਦੋਂ ਸਾਡਾ ਜਨਮ ਹੋਇਆ ਤੇ ਸਾਡੇ ਉੱਤੇ ਇੱਕ ਲੇਬਲ ਚਿਪਕਾਇਆ, ਤੇਰਾ ਨਾਮ ਰਾਮ ਸਿੰਘ ਹੈ, ਤੇਰਾ ਨਾਮ ਮੋਹਨ ਸਿੰਘ ਹੈ, ਤੇਰਾ ਨਾਮ ਸ਼ਾਮ ਸਿੰਘ ਹੈ, ਇੱਕ ਲੇਬਲ ਹੈ। ਫਿਰ ਉਹ ਨਾਮ ਕੁਝ ਵੀ ਹੋ ਸਕਦਾ ਸੀ, ਲੇਬਲ ਕੁਝ ਵੀ ਹੋ ਸਕਦਾ ਸੀ। ਅਸੀਂ ਹਿੰਦੁਸਤਾਨ ਵਿੱਚ ਪੈਦਾ ਹੋਏ, ਸਾਡੇ ਤੇ ਲੇਬਲ ਲੱਗਿਆ ਤੁਸੀਂ ਹਿੰਦੂ ਹੋ। ਸਾਡਾ ਜਨਮ ਪਾਕਿਸਤਾਨ ਵਿੱਚ ਹੁੰਦਾ, ਇਸੇ ਬਾਡੀ ਤੇ ਲੇਬਲ ਲੱਗਦਾ ਤੂੰ ਮੁਸਲਮਾਨ। ਇਹੀ ਸਰੀਰ ਜੇ ਕਿਧਰੇ ਇੰਗਲੈਂਡ ਵਿੱਚ ਜਨਮ ਲੈਂਦਾ, ਲੇਬਲ ਲੱਗ ਜਾਂਦਾ ਤੂੰ ਈਸਾਈ ਹੈ। ਹਕੀਕਤ ਹੈ। ਨਹੀਂ ਤਾਂ ਸਰੀਰ ਤਾਂ ਇੱਕੋ ਜਿਹਾ ਹੈ, ਇੱਕੋ ਵਰਗਾ ਸਰੀਰ ਹੈ, ਇਹ ਲੇਬਲ ਲੱਗੇ ਨੇ। ਲੇਕਿਨ ਜਿਵੇਂ ਜਿਵੇਂ ਕੋਈ ਸਾਧਨਾ ਕਰਦਾ ਹੈ, ਸਿਮਰਨ ਕਰਦਾ ਹੈ, ਜਦੋਂ ਮੰਜ਼ਿਲ ਤੇ ਪਹੁੰਚਦਾ ਹੈ, ਫਿਰ ਉਹ ਲੇਬਲ ਹਟਾ ਦਿੰਦਾ ਹੈ, ਹਟਾ ਦਿੰਦਾ ਹੈ। ਕਿਉਂਕਿ ਉਸ ਨੂੰ ਸਮਝ ਆ ਗਈ ਕਿ ਨਾ ਹਮ ਹਿੰਦੂ ਨਾ ਮੁਸਲਮਾਨ, ਫਿਰ ਮੈਂ ਕੌਣ ਹਾਂ? ਫਿਰ ਉਹ ਕਹਿੰਦਾ ਹੈ ਅੱਲਾਹ ਰਾਮ ਕੇ ਪਿੰਡ ਪਰਾਨ। ਇਹ ਜੋ ਸਰੀਰ ਹੈ ਪਿੰਡ ਔਰ ਜੋ ਪ੍ਰਾਣ ਹਨ ਇਹ ਅੱਲਾਹ ਦੇ ਹਨ, ਇਹ ਰਾਮ ਦੇ ਹਨ। ਉਸ ਨੂੰ ਸਮਝ ਆ ਗਈ, ਉਸਨੇ ਲੇਬਲ ਉਤਾਰ ਛੱਡਿਆ।
ਜੋ ਨਾਮ ਹੈ ਉਹ ਸਮਾਜ ਨੇ ਦਿੱਤਾ, ਫਿਰ ਪਰਸਨੈਲਿਟੀ ਵੀ ਸਮਾਜ ਨੇ ਦਿੱਤੀ। ਪਰਸਨੈਲਿਟੀ, ਵਿਅਕਤਿਤਵ। ਲੋਕ ਕਹਿੰਦੇ ਨੇ ਤੂੰ ਬਹੁਤ ਚੰਗਾ ਬੰਦਾ ਹੈ, ਲੋਕ ਕਹਿੰਦੇ ਨੇ ਤੂੰ ਬਹੁਤ ਗੁਰਮੁਖ ਹੈ, ਲੋਕ ਕਹਿੰਦੇ ਨੇ ਤੂੰ ਸੰਤ ਹੈ। ਇਹ ਲੋਕਾਂ ਨੇ ਦਿੱਤਾ ਲੈਵਲ। ਕਹਿੰਦੇ ਨੇ ਕਦੇ ਤੂੰ ਆਪਣੇ ਆਪ ਨੂੰ ਪੁੱਛ ਕੇ ਦੇਖ, ਇਹ ਦੂਜੇ ਕਹਿੰਦੇ ਪਏ ਨੇ ਤੂੰ ਰਾਮ ਸਿੰਘ ਹੈ, ਤੂੰ ਸ਼ਾਮ ਸਿੰਘ ਹੈ, ਇਹ ਦੂਜੇ ਕਹਿੰਦੇ ਪਏ ਨੇ ਤੂੰ ਹਿੰਦੂ ਹੈ, ਤੂੰ ਮੁਸਲਿਮ ਹੈ, ਇਹ ਦੂਜੇ ਕਹਿੰਦੇ ਪਏ ਨੇ ਤੂੰ ਬੜਾ ਵਿਦਵਾਨ ਹੈ, ਤੂੰ ਗੁਰਮੁਖ ਹੈ, ਇਹ ਦੂਜੇ ਕਹਿੰਦੇ ਪਏ ਨੇ, ਕਦੇ ਕਦੇ ਤੂੰ ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਵਾਕਈ ਹੀ ਰਾਮ ਸਿੰਘ ਹੈ ਕਿ ਸ਼ਾਮ ਸਿੰਘ ਹੈ। ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਹਿੰਦੂ ਹੈ ਕਿ ਤੂੰ ਮੁਸਲਮਾਨ ਹੈ। ਖੁਦ ਨੂੰ ਵੀ ਪੁੱਛ ਲਿਆ ਕਰ ਕਿ ਤੂੰ ਵਾਕਈ ਗਿਆਨੀ ਹੈ। ਲੇਕਿਨ ਮਨੁੱਖ ਨਹੀਂ ਪੁੱਛਦਾ। ਕਿਉਂ? ਕਿਉਂਕਿ ਮਨੁੱਖ ਭੁੱਲ ਗਿਆ ਹੈ। ਚਾਰੋਂ ਤਰਫ ਜਿਹੜੀ ਆਵਾਜ਼ ਸਮਾਜ ਦੀ ਆਉਂਦੀ ਹੈ, ਉਹਦੇ ਵਿੱਚ ਮਨੁੱਖ ਖੁਦ ਨੂੰ ਭੁੱਲ ਗਿਆ। ਇੱਕ ਸੰਤ ਹੋਇਆ, ਉਹਦਾ ਨਾਮ ਸੀ ਲਿੰਚੀ। ਉਹ ਸਵੇਰੇ ਉੱਠਦੇ ਸਾਰ ਹੀ ਪਹਿਲਾਂ ਆਵਾਜ਼ ਲਗਾਉਂਦਾ ਸੀ, ਲਿੰਚੀ। ਫਿਰ ਆਪ ਹੀ ਕਹਿੰਦਾ ਸੀ ਹਾਂਜੀ। ਹਰ ਘੰਟੇ ਬਾਅਦ ਆਪਣਾ ਹੀ ਨਾਮ ਪੁਕਾਰਦਾ ਸੀ, ਲਿੰਚੀ। ਫਿਰ ਆਪ ਹੀ ਕਹਿੰਦਾ ਸੀ ਹਾਂਜੀ। ਤੋ ਜਿਤਨੇ ਵੀ ਉਹਦੇ ਸੇਵਕ ਸਨ, ਉਹ ਕਹਿੰਦੇ ਸੀ ਮਹਾਰਾਜ ਤੁਸੀਂ ਆਪਣਾ ਹੀ ਨਾਮ ਪੁਕਾਰਦੇ ਹੋ, ਫਿਰ ਆਪ ਹੀ ਹਾਂਜੀ ਕਹਿੰਦੇ ਹੋ, ਇਹ ਕੀ ਕਾਰਨ ਹੈ? ਤੋ ਲਿੰਚੀ ਕਹਿੰਦਾ ਹੈ ਕਿ ਮੈਂ ਇਸ ਕਰਕੇ ਪੁਕਾਰਦਾ ਕਿ ਕਦੇ ਕਦੇ ਮੈਂ ਖੁਦ ਨੂੰ ਭੁੱਲ ਜਾਂਦਾ ਮੈਂ ਕੌਣ ਹਾਂ, ਇਸ ਕਰਕੇ ਮੈਨੂੰ ਚੇਤਾ ਰਹਿੰਦਾ ਹੈ ਕਿ ਹਾਂ ਮੈਂ ਜਗ ਰਿਹਾ, ਮੈਂ ਜਗ ਰਿਹਾ। ਇਸ ਨੂੰ ਕਹਿੰਦੇ ਨੇ ਗੁਸਤਾਖੀ ਮਾਫ, ਗੱਲ ਮੈਨੂੰ ਕਹਿਣ ਦੇਣਾ, ਕਿ ਜਿਵੇਂ ਤਨ ਤੇ ਕੋਈ ਕਪੜਾ ਨਾ ਹੋਵੇ ਨਗਨਤਾ ਹੈ, ਉਸੇ ਤਰ੍ਹਾਂ ਤਨ ਨੂੰ ਵੀ ਹਟਾ ਦੇਣਾ ਆਤਮਾ ਦੀ ਨਗਨਤਾ ਹੈ। ਉੱਥੇ ਤੱਕ ਪਹੁੰਚਣਾ ਹੈ। ਅਸਲੀ ਰੂਪ ਮੇਰਾ ਇਹ ਹੈ, ਮੈਂ ਤਨ ਨਹੀਂ ਹਾਂ, ਮੈਂ ਮਨ ਵੀ ਨਹੀਂ ਹਾਂ, ਮੈਂ ਇੱਕ ਜੋਤ ਹਾਂ, ਜੋਤ। ਇੱਕ ਸੰਤ ਪੁਰਸ਼ ਤਾਂ ਐਸਾ ਪ੍ਰਯੋਗ ਕਰਾਂਦਾ ਸੀ ਬਹੁਤ ਕਮਾਲ ਦਾ, ਆਪ ਜੀ ਵੀ ਕਦੇ ਕਰਕੇ ਦੇਖਣਾ। ਜਦੋਂ ਭੁੱਖ ਲੱਗੇ ਤਾਂ ਇਹ ਕਹਿਣਾ ਪਰਮਾਤਮਾ ਨੂੰ ਭੋਜਨ ਦੀ ਲੋੜ ਹੈ। ਫਿਰ ਭੋਜਨ ਜਦੋਂ ਸਾਹਮਣੇ ਆਏ, ਇਤਨੇ ਅਦਬ ਨਾਲ ਖਾਣਾ ਕਿ ਪਰਮਾਤਮਾ ਹੀ ਖਾ ਰਿਹਾ ਹੈ। ਪਿਆਸ ਲੱਗੀ ਹੈ, ਪਰਮਾਤਮਾ ਨੂੰ ਪਿਆਸ ਲੱਗੀ ਹੈ।
ਫਿਰ ਜਦੋਂ ਵਿਸ਼ਰਾਮ ਕਰਨਾ ਹੋਵੇ, ਪਰਮਾਤਮਾ ਨੇ ਸੋਣਾ ਹੈ, ਉਤਨੇ ਹੀ ਅਦਬ ਦੇ ਨਾਲ ਆਪ ਜੀ ਨੇ ਵਿਸ਼ਰਾਮ ਕਰਨਾ ਹੈ। ਸਵੇਰੇ ਉੱਠਣਾ, ਫਿਰ ਕਹਿਣਾ ਪਰਮਾਤਮਾ ਨੇ ਉੱਠਣਾ ਹੈ। ਇਸ ਤਰ੍ਹਾਂ ਦਾ ਅਭਿਆਸ ਕਰਾਂਦਾ ਸੀ, ਧਿਆਨ ਸਾਧਨਾ। ਔਰ ਪੁਰਾਤਨ ਸਮਾਂ ਵਿੱਚ ਕੀ ਹੁੰਦਾ ਸੀ ਕਿ ਉੱਠਦੇ ਸਾਰ ਹੀ ਲੋਕ ਸੂਰਜ ਨੂੰ ਨਮਸਕਾਰ ਕਰਦੇ ਸੀ। ਕਾਰਨ ਕੀ ਇਹਦਾ? ਹੁਣ ਤਾਂ ਅਸੀਂ ਇਸ ਨੂੰ ਯੋਗਾ ਨਾਲ ਜੋੜਿਆ, ਸੂਰਯ ਨਮਸਕਾਰ, ਲੇਕਿਨ ਸੂਰਜ ਨੂੰ ਨਮਸਕਾਰ ਇਸ ਕਰਕੇ ਕਰਦੇ ਸੀ, ਐ ਪਰਵਰਦਗਾਰ, ਇਹ ਪਰਮ ਜੋਤ, ਤੂੰ ਸੂਰਜ ਦੇ ਰੂਪ ਵਿੱਚ ਚਮਕ ਰਿਹਾ ਹੈ, ਤੈਨੂੰ ਸਜਦਾ ਹੈ, ਤੈਨੂੰ ਨਮਸਕਾਰ। ਪਹਿਲੀ ਸਵਾਸ ਉੱਠਦੇ ਸਾਰ ਹੀ ਜਦੋਂ ਲੈਂਦੇ ਸੀ, ਕਹਿੰਦੇ ਸੀ ਵਾਹਿਗੁਰੂ, ਰਾਮ, ਅੱਲਾ। ਫਿਰ ਜਦੋਂ ਰਾਤ ਨੂੰ ਸੌਂਦੇ ਸੀ, ਫਿਰ ਉਹ ਸਵਾਸ, ਫਿਰ ਅੱਲਾ, ਵਾਹਿਗੁਰੂ, ਰਾਮ। ਭਾਵ ਪਹਿਲੀ ਸਵਾਸ ਤੋਂ ਸ਼ੁਰੂ ਕਰਨਾ, ਅਖੀਰਲੇ ਸਵਾਸ ਤੱਕ ਜਪਣਾ, ਉਸ ਨੂੰ ਯਾਦ ਕਰਨਾ। ਲੇਕਿਨ ਅਜੋਕੇ ਸਮੇਂ ਵਿੱਚ ਮਨੁੱਖ ਖੁਦ ਨੂੰ ਭੁੱਲ ਗਿਆ, ਹਕੀਕਤ ਹੈ। ਔਰ ਜੇ ਕਿਧਰੇ ਆਪ ਜੀ ਕਹੋ ਕਿ ਨਹੀਂ, ਅਸੀਂ ਨਹੀਂ ਭੁੱਲੇ ਹਾਂ, ਮੈਂ ਆਪ ਜੀ ਨੂੰ ਪੁੱਛਾਂ ਆਪ ਜੀ ਕੌਣ ਹੋ, ਤਾਂ ਆਪ ਜੀ ਨੇ ਇਹੀ ਕਹਿਣਾ ਹੈ ਕਿ ਮੈਂ ਪੁਰਸ਼ ਹਾਂ, ਮੈਂ ਇਸਤਰੀ ਹਾਂ। ਇਹੀ ਕਹਿਣਾ, ਮੈਂ ਕਿਸੇ ਦੀ ਮਾਂ ਹਾਂ, ਕਿਸੇ ਦੀ ਪਤਨੀ ਹਾਂ, ਮੈਂ ਕਿਸੇ ਦਾ ਪਤੀ ਹਾਂ, ਇਹੀ ਕਹਿਣਾ। ਇਸੇ ਨੂੰ ਕਹਿੰਦੇ ਨੇ ਤੁਸੀਂ ਭੁੱਲ ਗਏ ਹੋ, ਗੁਸਤਾਖੀ ਮਾਫ। ਜੇ ਕਿਧਰੇ ਤੁਸੀਂ ਕਹਿੰਦੇ ਹੋ ਕਿ ਮੈਂ ਰਾਮ ਦੀ ਅੰਸ਼ ਹਾਂ, ਮੈਂ ਜੋਤ ਹਾਂ, ਫਿਰ ਤੁਸੀਂ ਹੋਸ਼ ਵਿੱਚ ਹੋ, ਆਪ ਜੀ ਨੂੰ ਯਾਦ ਹੈ। ਲੇਕਿਨ ਇੱਕ ਗੱਲ ਹੈ, ਮੈਂ ਆਪ ਜੀ ਨੂੰ ਰੋਜ਼-ਰੋਜ਼ ਕਹਿੰਦਾ ਕਿ ਤੁਸੀਂ ਰਾਮ ਦੀ ਅੰਸ਼ ਹੋ, ਤੁਸੀਂ ਖੁਦ ਹੀ ਖੁਦਾ ਹੋ, ਮੈਂ ਕਹਿੰਦਾ। ਲੇਕਿਨ ਇਹ ਆਪ ਜੀ ਦਾ ਵੀ ਅਨੁਭਵ ਹੋਣਾ ਚਾਹੀਦਾ ਹੈ, ਆਪ ਜੀ ਦਾ ਅਨੁਭਵ ਹੋਣਾ ਚਾਹੀਦਾ ਹੈ। ਰਾਮ ਤੀਰਥ ਜਦੋਂ ਹਿਮਾਲੇ ਤੇ ਗਏ ਤਾਂ ਉਸ ਨੂੰ ਇੱਕ ਸਵਾਲ ਕੀਤਾ ਸਰਦਾਰ ਪੂਰਨ ਸਿੰਘ ਨੇ, ਉਹਦਾ ਸ਼ਿਸ਼ਯ ਸੀ। ਕਹਿੰਦਾ, ਮਹਾਰਾਜ, ਹਿਮਾਲਿਆ ਕਿਤਨਾ ਖੂਬਸੂਰਤ ਹੈ, ਕਿਤਨਾ ਖੂਬਸੂਰਤ ਹੈ। ਤੋ ਰਾਮ ਤੀਰਥ ਕਹਿੰਦਾ ਸੀ, ਹਿਮਾਲਿਆ ਤਾਂ ਮੇਰੇ ਅੰਦਰ ਵੀ ਹੈ, ਮੇਰੇ ਅੰਦਰ ਵੀ ਹਿਮਾਲਿਆ।
ਫਿਰ ਸਰਦਾਰ ਪੂਰਨ ਸਿੰਘ ਨੇ ਸਵਾਲ ਕੀਤਾ, ਮਹਾਰਾਜ ਇਹ ਸ੍ਰਿਸ਼ਟੀ ਕਿਸ ਨੇ ਬਣਾਈ? ਰਾਮ ਤੀਰਥ ਕਹਿੰਦਾ, ਮੈਂ ਹੀ ਤਾਂ ਬਣਾਈ। ਇਹ ਚੰਦ, ਤਾਰੇ, ਸੂਰਜ, ਗ੍ਰਹਿ, ਨਛੱਤਰ, ਇਹ ਸਾਰੇ ਮੈਂ ਹੀ ਬਣਾਏ ਨੇ। ਆਪ ਜੀ ਨੇ ਕਹਿਣਾ, ਹੱਦ ਹੋ ਗਈ, ਇਹ ਤੁਸੀਂ ਕਿਵੇਂ ਬਣਾਏ ਨੇ? ਤੋ ਰਾਮ ਤੀਰਥ ਕੀ ਕਹਿੰਦਾ? ਕਹਿੰਦਾ ਜਦੋਂ ਉਹ ਕਰਤਾ ਪੁਰਖ ਸ੍ਰਿਸ਼ਟੀ ਬਣਾ ਰਿਹਾ ਸੀ, ਉਦੋਂ ਮੈਂ ਵੀ ਤਾਂ ਸੀ ਸ਼ਾਮਿਲ ਉੱਥੇ। ਹਕੀਕਤ ਹੈ, ਆਪ ਜੀ ਵੀ ਸੀ ਸ਼ਾਮਿਲ। ਆਪ ਜੀ ਤੋਂ ਮੁਰਾਦ ਆਪ ਜੀ ਦਾ ਸਰੀਰ ਨਹੀਂ, ਆਪ ਜੀ ਤੋਂ ਮੁਰਾਦ ਜੋ ਆਪ ਜੀ ਹਕੀਕਤ ਵਿੱਚ ਹੋ, ਆਤਮਾ, ਇਹ ਮੌਜੂਦ ਸੀ ਉਸ ਵੇਲੇ। ਤੋ ਮਨੁੱਖ ਜੋ ਹੈ ਅੱਜ ਭੁੱਲ ਗਿਆ। ਤੋ ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਕਹਿੰਦੇ ਨੇ, ਕਿਵੇਂ ਭੁੱਲ ਗਏ ਆਪਣੇ ਆਪ ਨੂੰ? ਕਹਿੰਦੇ ਨੇ ਲਾਲਚ ਕਰਕੇ ਭੁੱਲ ਗਿਆ, ਝੂਠ ਕਰਕੇ ਭੁੱਲ ਗਿਆ, ਵਿਕਾਰ ਕਰਕੇ ਭੁੱਲ ਗਿਆ, ਔਰ ਇਹਦੇ ਵਿੱਚ ਹੀ ਸਮਾਂ ਗੁਜ਼ਾਰਦਾ ਪਿਆ, ਇਹਦੇ ਵਿੱਚ। ਔਰ ਇਸੇ ਕਰਕੇ ਗੁਰੂ ਸਾਹਿਬ ਮਹਾਰਾਜ ਕਹਿੰਦੇ ਨੇ, ਭੂਲਿਓ ਮਨ ਮਾਇਆ ਉਰਝਾਇਓ, ਜੋ ਜੋ ਕਰਮ ਕੀਓ ਲਾਲਚ ਲਗ, ਤਹ ਤਹ ਆਪ ਬੰਧਾਇਓ। ਲਾਲਚ ਵਸ ਹੋ ਕੇ ਜੋ ਜੋ ਕਰਮ ਕਰਦੇ ਗਏ, ਜੋ ਜੋ ਕਰਮ ਕਰਦੇ ਗਏ, ਉਹਨਾਂ ਦੇ ਨਾਲ ਸਾਡੀ ਚੇਤਨਾ ਜਿਹੜੀ ਹੈ ਭਾਰੀ ਹੋ ਗਈ ਹੈ, ਬੰਨ੍ਹੀ ਗਈ। ਹਕੀਕਤ ਚੇਤਨਾ ਸਾਡੀ ਬੰਨ੍ਹੀ ਗਈ। ਰੋਜ਼-ਰੋਜ਼ ਜੇ ਕਿਧਰੇ ਅਸੀਂ ਝੂਠ ਬੋਲਦੇ ਰਹੀਏ, ਸਾਡੀ ਚੇਤਨਾ ਬੰਨ੍ਹੀ ਜਾਂਦੀ ਹੈ, ਬੰਨ੍ਹੀ ਜਾਂਦੀ ਹੈ। ਔਰ ਫਿਰ ਆਪ ਜੀ ਨੂੰ ਐਸਾ ਮਹਿਸੂਸ ਹੋਵੇਗਾ, ਇੱਕ ਛੋਟਾ ਜਿਹਾ ਪ੍ਰਯੋਗ ਕਰਕੇ ਦੇਖਣਾ, ਭਾਵੇਂ ਕੱਲ੍ਹ ਹੀ ਕਰਕੇ ਦੇਖਣਾ, ਆਪ ਜੀ ਦੇ ਅੰਦਰ ਕੁਝ ਐਸੇ ਵਿਚਾਰ ਬਣੇ ਹਨ ਕਿ ਜਿਹੜੇ ਵਿਚਾਰ ਦੁਖੀ ਕਰਦੇ ਹੋਣ, ਐਸੇ ਵਿਚਾਰ ਬਣੇ। ਬਸ ਵਿਚਾਰ ਹੀ ਬਣੇ ਨੇ, ਵਾਤਾਵਰਨ ਹੀ ਤਿਆਰ ਹੋਇਆ ਮਨ ਦੇ ਵਿੱਚ। ਫਿਰ ਆਪ ਜੀ ਨੂੰ ਐਸਾ ਮਹਿਸੂਸ ਹੋਵੇਗਾ ਕਿ ਸਾਰੀ ਸ੍ਰਿਸ਼ਟੀ ਹੀ ਮੈਨੂੰ ਦੁੱਖ ਦੇਣ ਵਾਸਤੇ ਹੀ ਬਣੀ ਹੋਈ ਹੈ। ਪਤਨੀ ਦੁੱਖ ਦੇ ਰਹੀ ਹੈ, ਬੱਚੇ ਦੁੱਖ ਦੇ ਰਹੇ ਨੇ, ਮਿੱਤਰ ਦੁੱਖ ਦੇ ਰਹੇ ਨੇ, ਪੜੋਸੀ ਦੁੱਖ ਦੇ ਰਹੇ ਨੇ। ਭਾਵੇਂ ਖਿੜਿਆ ਹੋਇਆ ਫੁੱਲ ਵੀ, ਉਹ ਫੁੱਲ ਨਹੀਂ ਦਿਸਣਗੇ ਆਪ ਜੀ ਨੂੰ, ਕੰਡੇ ਹੀ ਦਿਸਣਗੇ। ਕਿਉਂ? ਕਿਉਂਕਿ ਸ਼ੁਰੂਆਤ ਹੀ ਆਪ ਜੀ ਦੀ ਵਿਚਾਰਾਂ ਤੋਂ ਹੋਈ, ਦੁਖੀ ਵਿਚਾਰ, ਨਿਰਾਸ਼ਾਜਨਕ ਵਿਚਾਰ।
ਔਰ ਜੇਕਰ ਕਿਸੇ ਮਨੁੱਖ ਦੇ ਵਿਚਾਰ ਸੁੱਖ ਦੇਣ ਵਾਲੇ ਸ਼ੁਰੂ ਹੋਏ ਨੇ, ਫਿਰ ਉਸਨੇ ਕਹਿਣਾ ਸਾਰੀ ਸ੍ਰਿਸ਼ਟੀ ਹੀ ਜੋ ਹੈ ਮੈਨੂੰ ਸੁੱਖ ਦੇ ਰਹੀ ਹੈ, ਸਾਰੀ ਸ੍ਰਿਸ਼ਟੀ ਹੀ ਖੁਸ਼ ਹੈ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਕਹਿੰਦੇ ਨੇ ਕਿ ਸੁਖੀਏ ਕਉ ਪੇਖੇ ਸਭ ਸੁਖੀਆ, ਰੋਗੀ ਕੈ ਭਾਣੇ ਸਭ ਰੋਗੀ, ਸਭ ਰੋਗੀ। ਹਕੀਕਤ ਹੈ, ਜੇ ਆਸ਼ਾਵਾਦੀ ਜੀਵਨ ਹੈ, ਪੋਜ਼ਿਟਿਵ ਥੋਟ ਹਨ ਆਪ ਜੀ ਦੇ, ਤਾਂ ਹਰ ਤਰਫ ਆਪ ਜੀ ਨੂੰ ਸ੍ਰਿਸ਼ਟੀ ਸ਼ਿੰਗਾਰ ਕੀਤੀ ਹੋਈ ਮਿਲੇਗੀ। ਜੇ ਨੈਗੇਟਿਵ ਥੋਟ ਨੇ, ਆਪ ਜੀ ਨੂੰ ਪਤਝੜ ਹੀ ਪਤਝੜ ਨਜ਼ਰ ਆਏਗਾ, ਕਿਉਂਕਿ ਆਪ ਜੀ ਦੇ ਵਿਚਾਰ ਨੈਗੇਟਿਵ ਨੇ। ਔਰ ਨੈਗੇਟਿਵ ਵਿਚਾਰ ਜਿਹੜੇ ਹਨ, ਕਹਿੰਦੇ ਨੇ ਮਨੁੱਖ ਨੂੰ ਮੰਜ਼ਿਲ ਤੱਕ ਨਹੀਂ ਪਹੁੰਚਣ ਦਿੰਦੇ। ਤੋ ਜਿਵੇਂ ਜਿਵੇਂ ਮਨੁੱਖ ਲਾਲਚ ਕਰਦਾ ਗਿਆ, ਝੂਠ ਕਰਦਾ ਗਿਆ, ਬੋਲਦਾ ਗਿਆ, ਵਿਕਾਰ ਕਰਦਾ ਗਿਆ, ਮੋਹ ਦੇ ਵਿੱਚ ਫਸਦਾ ਗਿਆ, ਚੇਤਨਾ ਬੰਨ੍ਹੀ ਗਈ ਹੈ। ਹੁਣ ਇੱਕ ਛੋਟੀ ਜਿਹੀ ਤਸਵੀਰ ਆਪ ਜੀ ਦੇਖਣਾ, ਆਪ ਜੀ ਨੇ ਸਾਰਿਆਂ ਨੇ ਹੀ ਤਸਵੀਰ ਦੇਖੀ। ਜਦੋਂ ਕੋਈ ਮਨੁੱਖ ਚਲਾਣਾ ਕਰ ਜਾਏ, ਉਹਦੇ ਸਰੀਰ ਨੂੰ ਅਸੀਂ ਅਗਨ ਭੇਂਟ ਕਰ ਦਿੰਦੇ ਹਾਂ ਉਸੇ ਵੇਲੇ। ਤਾਂ ਪਹਿਲੀ ਗੱਲ ਤਾਂ ਆਪ ਜੀ ਇਹ ਦੱਸੋ, ਆਪ ਜੀ ਪਿਆਰ ਕਿਸ ਨੂੰ ਕਰਦੇ ਸੀ? ਸਰੀਰ ਨੂੰ ਕਰਦੇ ਸੀ ਜਾਂ ਸਰੀਰ ਵਿੱਚ ਜੋ ਆਤਮਾ ਸੀ ਉਹਨੂੰ ਕਰਦੇ ਸੀ? ਜੇ ਕੇਵਲ ਔਰ ਕੇਵਲ ਸਰੀਰ ਨੂੰ ਪਿਆਰ ਕਰਦੇ ਸੀ ਤਾਂ ਸਰੀਰ ਤਾਂ ਹੁਣ ਵੀ ਹੈ, ਲੇਕਿਨ ਨਹੀਂ, ਕਿਸੇ ਨਾ ਕਿਸੇ ਰੂਪ ਦੇ ਵਿੱਚ ਆਪ ਜੀ ਜੀਵ ਆਤਮਾ ਨੂੰ ਹੀ ਪਿਆਰ ਕਰਦੇ ਸੀ, ਸਰੀਰ ਨੂੰ ਨਹੀਂ। ਫਿਰ ਉਸ ਸਰੀਰ ਨੂੰ ਆਪ ਜੀ ਅਗਨ ਭੇਂਟ ਕਰ ਦਿੰਦੇ ਹੋ, ਫਿਰ ਉਹਦੇ ਕੱਪੜੇ ਉਹ ਵੀ ਸੁੱਟ ਦਿੰਦੇ ਹੋ, ਦੇ ਦਿੰਦੇ ਹੋ। ਫਿਰ ਉਹਦੇ ਭਾਂਡੇ, ਜਿਸ ਭਾਂਡਿਆਂ ਵਿੱਚ ਲੰਗਰ ਛਕਦਾ ਸੀ, ਉਹ ਵੀ ਕਰੀਬ ਕਰੀਬ ਆਪ ਜੀ ਕਹਿੰਦੇ ਹੋ ਕਿਸੇ ਨੂੰ ਦੇ ਦੇਵੋ। ਜਿਸ ਮੰਜੀ ਤੇ ਸੌਂਦਾ ਸੀ ਉਹ ਮੰਜੀ ਵੀ ਆਪ ਜੀ ਕਿਸੇ ਨੂੰ ਭੇਂਟ ਕਰ ਦਿੰਦੇ ਹੋ। ਜੇ ਕਿਧਰੇ ਚੰਗੀ ਹੋਵੇ, ਸੁੱਟਣ ਦਾ ਤਾਂ ਜੀ ਕਰਦਾ ਨਹੀਂ, ਫਿਰ ਵੀ ਕਹਿ ਦਿੰਦਾ ਹੈ ਚਲੋ ਗਿਆਨੀ ਜੀ ਨੂੰ ਦੇ ਦਿਓ, ਭਾਈ ਸਾਹਿਬ ਨੂੰ ਦੇ ਦੇਵੋ, ਕੱਪੜੇ ਵੀ ਭਾਈ ਸਾਹਿਬ ਨੂੰ ਦੇ ਦਿਓ। ਇੱਕ ਵਾਰ ਐਸਾ ਹੀ ਹੋਇਆ, ਕਿਸੇ ਦਾ ਜਵਾਨ ਬੱਚਾ ਪੂਰਾ ਹੋਇਆ, ਮੈਨੂੰ ਕਹਿਣ ਲੱਗੇ ਗਿਆਨੀ ਜੀ ਕਰੀਬ ਕਰੀਬ 10-15 ਕੀਮਤੀ ਸ਼ਰਟਾਂ ਹਨ, ਪੈਂਟਸ ਨੇ, ਤੁਸੀਂ ਪਾ ਲਓਗੇ? ਮੈਂ ਕਿਹਾ ਜਦੋਂ ਜਿੰਦਾ ਸੀ ਉਦੋਂ ਤਾਂ ਇੱਕ ਵੀ ਨਹੀਂ ਦਿੱਤਾ ਕਦੇ। ਖੈਰ ਸੁੱਟੋ ਸਭ ਕੁਛ, ਸਭ ਕੁਛ ਸੁੱਟ ਦਿੰਦੇ ਨੇ, ਲੇਕਿਨ ਉਹਦਾ ਬੈਂਕ ਬੈਲੈਂਸ ਨਹੀਂ ਸੁੱਟਦੇ, ਉਹ ਆਪਣੇ ਕੋਲ ਰੱਖਦੇ ਨੇ।
ਇਹ ਹਕੀਕਤ ਹੈ। ਉਹ ਉਹਨਾਂ ਨੇ ਆਪਣੇ ਨਾਲ ਰੱਖ ਲਿਆ, ਆਪਣੇ ਕੋਲ ਰੱਖ ਲਿਆ। ਬੈਂਕ ਬੈਲੈਂਸ ਭਲੇ ਹੀ ਉਹਨਾਂ ਨੇ ਰੱਖ ਲਿਆ, ਲੇਕਿਨ ਜਿਸ ਢੰਗ ਦੇ ਨਾਲ ਬੈਂਕ ਬੈਲੈਂਸ ਵੱਡਾ ਕੀਤਾ ਸੀ, ਜਿਸ ਪ੍ਰਵਰਤੀ ਨਾਲ, ਜਿਸ ਟੈਂਡੈਂਸੀ ਨਾਲ, ਗੁਸਤਾਖੀ ਮਾਫ, ਉਹ ਸੰਸਕਾਰ ਆਪ ਜੀ ਦੇ ਨਾਲ ਜਾ ਰਹੇ ਨੇ, ਆਪ ਜੀ ਦੇ ਨਾਲ ਜਾਣਗੇ। ਜੇ ਚੋਰੀ ਕੀਤੀ ਸੀ, ਚੋਰੀ ਦਾ ਧਨ ਬੱਚਾ ਨੇ ਸਾਂਭ ਲਿਆ, ਚੋਰੀ ਦੀ ਪ੍ਰਵਰਤੀ ਆਪ ਜੀ ਦੇ ਨਾਲ ਜਾਏਗੀ। ਫਿਰ ਇਹ ਮੈਨੂੰ ਗੱਲ ਕਹਿਣ ਦੇਣਾ, ਗੁਸਤਾਖੀ ਮਾਫ, ਫਿਰ ਅਸੀਂ ਸਿਆਣੇ ਹੋਏ ਜਾਂ ਮੂਰਖ ਹੋਏ ਅਸੀਂ? ਗੁਰੂ ਸਾਹਿਬ ਨੇ ਤਾਂ ਕਹਿ ਦਿੱਤਾ, ਮਨ ਮੂਰਖ ਅਜਹੂ ਨਾ ਸਮਝਤ, ਸਿੱਖ ਦੇ ਹਾਰਿਓ ਨੀਤ। ਮੈਂ ਰੋਜ਼ ਸਿੱਖਿਆ ਦੇਣਾ, ਰੋਜ਼ ਸਿੱਖਿਆ, ਨਹੀਂ ਸਮਝਦਾ। ਤੋ ਮਨੁੱਖ ਦੇ ਜਿਹੜੇ ਸੰਸਕਾਰ ਨੇ ਲਾਲਚ ਦੇ, ਝੂਠ ਦੇ, ਵਿਕਾਰ ਦੇ, ਮੋਹ ਦੇ, ਇਹ ਉਹਦੇ ਨਾਲ ਜੁੜ ਜਾਂਦੇ ਨੇ। ਫਿਰ ਸਾਹਿਬ ਕਹਿੰਦੇ ਨੇ ਉਹਦੇ ਵਿੱਚੋਂ ਦੁਰਗੰਧ ਆਉਂਦੀ ਹੈ। ਲਾਗ ਪਰੇ ਦੁਰਗੰਧ ਸਿਉ ਨਾਨਕ ਮਾਇਆ ਬੰਧ। ਦੁਰਗੰਧ ਤੋਂ ਭਾਵ ਵਿਕਾਰਾਂ ਦੀ ਦੁਰਗੰਧ ਆ ਰਹੀ ਉਸ। ਕੋਈ ਮਨੁੱਖ ਲੋਭ ਕਰਦਾ ਹੈ, ਲੋਭ ਦੀ ਗੰਧ ਆ ਰਹੀ ਹੈ, ਦੁਰਗੰਧ। ਕੋਈ ਝੂਠ ਬੋਲਦਾ ਹੈ, ਇਹ ਝੂਠ ਦੀ ਦੁਰਗੰਧ ਹੈ। ਕੋਈ ਸੱਚ ਬੋਲਦਾ ਹੈ, ਉਹਦੇ ਵਿੱਚੋਂ ਸੱਚ ਦੀ ਖੁਸ਼ਬੂ ਹੈ। ਇਹ ਆਪ ਜੀ ਦੀ ਹੀ ਦੌਲਤ ਹੈ, ਦੂਜੇ, ਤੀਜੇ, ਚੌਥੇ, ਪੰਜਵੇਂ ਦੀ ਨਹੀਂ ਹੈ, ਆਪ ਜੀ ਦੀ। ਹੁਣ ਇੱਕ ਮਨੁੱਖ ਮੈਨੂੰ ਕਹਿੰਦਾ ਹੈ, ਗਿਆਨੀ ਜੀ ਥੋੜ੍ਹੀ ਦੇਰ ਲਈ ਮੇਰੇ ਨਾਲ ਬੈਠੋ, ਮੈਨੂੰ ਗੱਲ ਸਮਝਾਓ, ਮੈਂ ਇਤਨਾ ਦੁਖੀ ਹਾਂ ਹੱਦ ਤੋਂ ਜ਼ਿਆਦਾ, ਹੱਦ ਤੋਂ ਜ਼ਿਆਦਾ। ਇਸ ਨੂੰ ਥੋੜ੍ਹਾ ਜਿਹਾ ਇੱਕ ਐਗਜ਼ਾਮਪਲ ਦੇ ਰਾਹੀਂ ਸਮਝਣਾ ਥੋੜ੍ਹਾ ਜਿਹਾ, ਔਰ ਗੁਸਤਾਖੀ ਮਾਫ ਮੈਨੂੰ ਕਹਿਣ ਦੇਣਾ ਕਿ ਜਿਵੇਂ ਰੋਜ਼ ਆਪ ਜੀ ਨੂੰ ਮੈਂ ਗੁਰੂ ਦੇ ਬੋਲ ਸੁਣਾਉਂਦਾ ਰੋਜ਼, ਇਹ ਆਪ ਜੀ ਦੇ ਹੀ ਸਦਕੇ, ਕਿਉਂਕਿ ਜੇ ਆਪ ਜੀ ਨਾ ਸੁਣੋ ਮੈਂ ਕਿਸ ਨੂੰ ਸੁਣਾਵਾਂਗਾ? ਤੋ ਆਪ ਜੀ ਦਾ ਧੰਨਵਾਦ, ਆਪ ਜੀ ਦਾ ਸ਼ੁਕਰਾਨਾ, ਆਪ ਜੀ ਰੋਜ਼ ਸੁਣਦੇ ਹੋ, ਗੁਰੂ ਦੀ ਰਹਿਮਤ ਬਖਸ਼ਿਸ਼ ਹੁੰਦੀ ਹੈ। ਹੁਣ ਰੋਜ਼ ਗੁਰੂ ਦੀਆਂ ਵਿਚਾਰਾਂ ਕਰਦੇ ਰਹੀਏ, ਆਪ ਜੀ ਰੋਜ਼ ਸੁਣਦੇ ਹੋ, ਲੇਕਿਨ ਕਿਸੇ ਨੇ ਆਪਣੀ ਪ੍ਰਵਰਤੀ ਬਦਲ ਲਈ, ਕਿਸੇ ਨੇ ਨਹੀਂ ਬਦਲੀ। ਕਿਸੇ ਨੇ ਆਪਣੀ ਸੋਚ ਬਦਲ ਲਈ, ਕਿਸੇ ਨੇ ਨਹੀਂ ਬਦਲੀ। ਕਿਉਂਕਿ ਇੱਥੇ ਪੂਰੀ ਦੀ ਪੂਰੀ ਖੇਡ ਹੁੰਦੀ ਹੈ ਸੋਚ ਨੂੰ ਬਦਲਣਾ। ਇਹ ਚੇਤਨਾ ਦਾ ਸਫ਼ਰ ਹੈ, ਸਰੀਰ ਦਾ ਸਫ਼ਰ ਨਹੀਂ ਹੈ। ਧਾਰਮਿਕ ਦੁਨੀਆ ਵਿੱਚ ਚੇਤਨਾ ਦਾ ਸਫ਼ਰ।
ਹੁਣ ਕਥਾ ਵੀ ਸੁਣਦੇ ਰਹੇ, ਕੀਰਤਨ ਵੀ ਸੁਣਦੇ ਰਹੇ, ਲੇਕਿਨ ਪ੍ਰਵਿਰਤੀ ਨਹੀਂ ਬਦਲੀ। ਔਰ ਮੈਨੂੰ ਪਤਾ ਲੱਗਦਾ ਰਿਹਾ ਕਿ ਪ੍ਰਵਿਰਤੀ ਨਹੀਂ ਬਦਲੀ। ਉਹ ਸੰਸਾਰ ਤੋਂ ਚਲਾ ਜਾਂਦਾ ਹੈ, ਫਿਰ ਉਹਦਾ ਦੂਜਾ ਜਨਮ ਹੁੰਦਾ ਹੈ। ਫੋਰ ਐਗਜ਼ਾਮਪਲ, ਉਹਦਾ ਫਿਰ ਦੂਜਾ ਜਨਮ ਹੁੰਦਾ ਹੈ ਔਰ ਇਸੇ ਕਲੋਨੀ ਵਿੱਚ ਹੁੰਦਾ ਹੈ, ਗਰੀਬ ਘਰ ਵਿੱਚ ਹੁੰਦਾ ਹੈ। ਫਿਰ ਉਹ ਸਿਆਣਾ ਹੁੰਦਾ ਹੈ, ਵੱਡਾ ਹੁੰਦਾ ਹੈ, ਤੇ ਫਿਰ ਆ ਕੇ ਮੈਨੂੰ ਪੁੱਛ ਲਵੇ, ਗਿਆਨੀ ਜੀ ਮੈਂ ਬਹੁਤ ਦੁਖੀ ਹਾਂ, ਤੇ ਫਿਰ ਮੈਂ ਕੀ ਆਖਾਂਗਾ ਉਸ ਨੂੰ? ਮੈਂ ਤੈਨੂੰ ਪਿਛਲੇ ਜਨਮ ਵਿੱਚ ਕਥਾ ਸੁਣਾਉਂਦਾ ਰਿਹਾ, ਤੂੰ ਨਹੀਂ ਬਦਲਿਆ। ਔਰ ਜਿਨ੍ਹਾਂ ਨੇ ਆਪਣੇ ਆਪ ਨੂੰ ਬਦਲ ਲਿਆ, ਉਹ ਨਿਰੰਕਾਰ ਦੇ ਕੋਲ ਲੀਨ ਹੋ ਗਏ। ਤਾਂ ਫਿਰ ਇਹ ਦੌਲਤ ਆਪ ਜੀ ਦੀ ਹੈ ਜਾਂ ਮੇਰੀ ਹੈ? ਇਹ ਬੰਦਗੀ ਆਪ ਜੀ ਦੀ ਹੈ ਜਾਂ ਮੇਰੀ ਹੈ? ਆਪ ਜੀ ਦੀ ਹੈ। ਇਹ ਆਪ ਜੀ ਦੀ ਦੌਲਤ ਹੈ। ਜਿਤਨੇ ਵੀ ਰਹਿਬਰ ਪੁਰਸ਼ ਹੋਏ, ਉਹਦੇ ਵਿੱਚ ਮਹਾਤਮਾ ਬੁੱਧ ਹੋਇਆ, ਮਹਾਵੀਰ ਸਵਾਮੀ ਹੋਇਆ, ਜ਼ਰਤੁਸ਼ਤ ਹੋਇਆ, ਮਹਾਤਮਾ ਈਸਾ ਹੋਇਆ, ਸ਼੍ਰੀ ਕ੍ਰਿਸ਼ਨ ਜੀ ਹੋਏ, ਰਾਮਚੰਦਰ ਜੀ ਹੋਏ, ਗੁਰੂ ਨਾਨਕ ਸਾਹਿਬ ਮਹਾਰਾਜ ਹੋਏ, ਇਹ 10 ਸਰੂਪ ਹੋਏ। ਇਹ ਜੋਤ ਉਹਨਾਂ ਦੀ ਜਗੀ ਹੈ। ਬੜੇ ਧਿਆਨ ਨਾਲ ਸੁਣਨਾ। ਗੁਰੂ ਨਾਨਕ ਦੀ ਜੋਤ ਗੁਰੂ ਨਾਨਕ ਦੀ ਹੈ। ਉਸ ਜੋਤ ਨਾਲ ਆਪ ਜੀ ਆਪਣੀ ਜੋਤ ਜਗਾ ਸਕਦੇ ਹੋ, ਆਪਣੀ ਜੋਤ। ਜੇ ਆਪਣੀ ਜੋਤ ਨਹੀਂ ਜਗਾਈ ਤਾਂ ਬੇਸ਼ੱਕ ਧੰਨ ਗੁਰੂ ਨਾਨਕ ਕਹਿੰਦੇ ਰਹੋ, ਜੋਤ ਤਾਂ ਉਸ ਦੀ ਜਗੀ, ਸਾਡੀ ਥੋੜੀ ਜਗੀ। ਇਹ ਦੀਵੇ ਇਸ ਕਰਕੇ ਆਏ ਨੇ, ਇਹ ਚਿਰਾਗ ਇਸ ਕਰਕੇ ਆਏ ਨੇ ਕਿ ਇਹਨਾਂ ਦੇ ਨਾਲ ਅਸੀਂ ਆਪਣਾ ਦੀਵਾ ਜਗਾ ਲਈਏ। ਮਹਾਤਮਾ ਬੁੱਧ ਕਿਹਾ ਕਰਦਾ ਸੀ, ਅਪ ਦੀਪੋ ਭਵ, ਆਪਣਾ ਦੀਵਾ ਖੁਦ ਬਣੋ। ਇਹ ਉਹਦੇ ਬੋਲ ਸਨ, ਅਪ ਦੀਪੋ ਭਵ, ਆਪਣਾ ਦੀਪਕ ਖੁਦ ਬਣੋ, ਆਪਣਾ ਚਿਰਾਗ ਖੁਦ ਬਣੋ। ਮਹਾਤਮਾ ਬੁੱਧ ਦਾ ਦੀਪਕ ਉਹਦੇ ਚਚੇਰੇ ਭਾਈ ਅਨੰਦ ਨੂੰ ਕੰਮ ਨਹੀਂ ਆਏਗਾ, ਨਹੀਂ ਆਏਗਾ। ਗੁਰੂ ਨਾਨਕ ਦਾ ਦੀਪਕ ਦੀਵਾ ਗੁਸਤਾਖੀ ਮਾਫ ਬਾਬਾ ਸ਼੍ਰੀ ਚੰਦ ਨੂੰ ਕੰਮ ਨਹੀਂ ਆਏਗਾ। ਗੁਰੂ ਨਾਨਕ ਦਾ ਦੀਵਾ ਗੁਰੂ ਅੰਗਦ ਦੇਵ ਸਾਹਿਬ ਨੂੰ ਕੰਮ ਆ ਗਿਆ, ਦੀਵਾ ਜਗ ਗਿਆ। ਜੋਤ ਰੂਪ ਹਰ ਆਪ।